ਇਹ ਅੱਜ ਦਾ ਜੋ customer meet, MSME customer meet ਕਰਵਾਈ ਗਈ। ਇਹਦੇ ਵਿੱਚ ਕਸਟਮਰ ਨੂੰ ਦੱਸਿਆ ਗਿਆ ਕਿ ਜੋ ਐਮਐਸਐਮਈ ਵਾਸਤੇ ਨੇ ਬੈਂਕ ਨੇ ਜੋ ਨਿਊ ਇਨੀਸ਼ੀਏਟਿਵ ਲਏ ਨੇ, ਚਾਹੇ ਯੰਗ ਇੰਡੀਆ ਵਾਸਤੇ ਨੇ, ਜੋ ਯੰਗ ਇੰਟਰਪ੍ਰੈਨਰ ਨੇ 18 ਤੋਂ 35 ਸਾਲ ਵਾਸਤੇ, ਉਹਨਾਂ ਵਾਸਤੇ ਬੈਂਕ ਨੇ ਕੀ ਇਨੀਸ਼ੀਏਟਿਵ ਲਏ ਨੇ। ਵਿੱਚ ਬੈਂਕ ਨੇ ਜੋ ਐਮਐਸਐਮਈ ਕਸਟਮਰ ਨੇ, ਜਿੱਦਾਂ ਇੱਕ ਵਾਰੀ ਲਿਮਟ ਬਣਾ ਦਿੱਤੀ ਜਾਂਦੀ ਸੀ, ਉਹਦੇ ਨਾਲ ਹੀ ਜੇ ਕਸਟਮਰ ਨੂੰ ਅਚਨਚੇਤ ਕਿਤੇ ਜ਼ਰੂਰਤ ਪੈ ਜਾਂਦੀ ਹੈ ਤੇ ਉਹਦੇ ਨਾਲ ਹੀ ਅਸੀਂ ਹੁਣ stand by letter of credit ਵੀ ਦੇਣੀ ਸ਼ੁਰੂ ਕਰ ਦਿੱਤੀ ਗਈ ਹੈ। ਬੈਂਕ ਦੀਆਂ ਐਮਐਸਐਮਈ ਵਾਸਤੇ ਤਾਂ ਅਲੱਗ ਤੋਂ ਸਕੀਮਾਂ ਆਈਆਂ ਹੀ ਆਈਆਂ ਨੇ, ਨਾਲ ਹੀ ਬੈਂਕ ਨੇ ਕਸਟਮਰ ਨੂੰ ਇਹ ਵੀ ਜਾਣਕਾਰੀ ਕਰਾਈ ਗਈ ਕਿ ਬੈਂਕ ਨੇ ਆਪਣੇ ਜੋ ਐਸਟੀਪੀ ਜਰਨੀ ਦੇ ਥਰੂ ਕਾਰ ਲੋਨ, ਪੀਐਸਪੀ ਈ ਵਾਹਨ, ਪੀਐਸਪੀ ਈ ਆਪਣਾ ਘਰ ਤੇ ਜਿਹੜਾ ਇਨੀਸ਼ੀਏਟਿਵ ਲਏ ਨੇ, ਜਿਹਦੇ ਵਿੱਚ ਕਸਟਮਰ ਬੈਂਕ ਦੀਆਂ ਜੋ ਵੀ ਸਕੀਮ ਨੇ ਉਹਨਾਂ ਦਾ ਬੈਨੀਫਿਟ ਆਨਲਾਈਨ ਵੇ ਨਾਲ ਲੈ ਸਕਦਾ ਆ। ਅੱਜ Punjab And Sind Bank Amritsar zonal office ਵੱਲੋਂ ਐਮਐਸਐਮਈ ਕਸਟਮਰ ਮੀਟ ਕੀਤੀ ਗਈ। ਇਹਦੇ ਵਿੱਚ ਜੋ ਵੀ ਸਾਡੇ ਕਸਟਮਰ ਨੇ, ਉਹਨਾਂ ਨੂੰ ਐਮਐਸਐਮਈ ਕਸਟਮਰ ਵਾਸਤੇ ਜੋ ਬੈਂਕ ਨੇ ਇਨੀਸ਼ੀਏਟਿਵ ਨਏ ਲਏ ਨੇ, ਚਾਹੇ ਉਹ ਪ੍ਰੋਡਕਟ ਦੇ ਤੌਰ ਤੇ ਹੋਵੇ ਜਾਂ ਟੈਕਨੋਲੋਜੀ ਦੇ ਫਰੰਟ ਉੱਥੋਂ ਲਏ ਗਏ ਨੇ, ਉਹਨਾਂ ਪ੍ਰਤੀ ਜਾਣੂ ਕਰਵਾਇਆ ਗਿਆ। ਇਹ ਜੋ ਬੈਂਕ ਨੇ 1 ਨਵੰਬਰ ਤੋਂ ਸਾਡੇ ਐਮਡੀ ਐਂਡ ਸੀਈਓ ਸਾਹਿਬ ਦੀਆਂ ਡਾਇਰੈਕਸ਼ਨ ਤੇ ਜੋ ਐਮਐਸਐਮਈ ਹਰ ਫੋਰਟਨਾਈਟ ਦੇ ਵਿੱਚ ਅਸੀਂ ਐਮਐਸਐਮਈ ਇੱਕ ਕੈਂਪ ਲਗਾਉਣਾ ਹੈ ਔਰ ਪੂਰੇ 2 ਮਹੀਨੇ ਵਿੱਚ ਹਰ ਜ਼ੋਨ ਨੇ ਚਾਰ ਕੈਂਪ ਲਗਾਉਣੇ ਨੇ। ਉਹਦੇ ਵਿੱਚ ਜਿੱਥੇ ਜ਼ੋਨਲ ਮੈਨੇਜਰ ਤਾਂ ਹੋਏਗਾ ਹੋਏਗਾ, ਨਾਲ ਹੀ ਲੋਕਲ ਜੋ ਕਸਟਮਰ ਹੋਣਗੇ, ਬ੍ਰਾਂਚ ਮੈਨੇਜਰ ਹੋਣਗੇ ਔਰ ਹੈੱਡ ਆਫ ਦੇ ਅਫੀਸ਼ੀਅਲ ਜਾਂ ਸਾਡੇ ਐਫਜੀਐਮ ਆਫਿਸ ਤੋਂ ਅਫੀਸ਼ੀਅਲ ਉਹਦੇ ਵਿੱਚ ਅਟੈਂਡ ਕਰਨਗੇ। ਉਸੇ ਕੜੀ ਦੇ ਵਿੱਚ ਇਹ ਅੱਜ ਦਾ ਜੋ customer meet, MSME customer meet ਕਰਵਾਈ ਗਈ। ਇਹਦੇ ਵਿੱਚ ਕਸਟਮਰ ਨੂੰ ਦੱਸਿਆ ਗਿਆ ਕਿ ਜੋ ਐਮਐਸਐਮਈ ਵਾਸਤੇ ਨੇ ਬੈਂਕ ਨੇ ਜੋ ਨਿਊ ਇਨੀਸ਼ੀਏਟਿਵ ਲਏ ਨੇ, ਚਾਹੇ ਯੰਗ ਇੰਡੀਆ ਵਾਸਤੇ ਨੇ, ਜੋ ਯੰਗ ਇੰਟਰਪ੍ਰੈਨਰ ਨੇ 18 ਤੋਂ 35 ਸਾਲ ਵਾਸਤੇ, ਉਹਨਾਂ ਵਾਸਤੇ ਬੈਂਕ ਨੇ ਕੀ ਇਨੀਸ਼ੀਏਟਿਵ ਲਏ ਨੇ, ਜਾਂ ਜੋ ਮਹਿਲਾ ਉਦਮੀ ਨੇ ਉਹਦੇ ਵਾਸਤੇ ਪੀਐਸਪੀ ਮਹਿਲਾ ਸਮਰਿੱਧੀ ਯੋਜਨਾ ਲੈ ਕੇ ਆਈ ਹੈ ਬੈਂਕ। ਇਹਦੇ ਵਿੱਚ ਬੈਂਕ ਨੇ ਜੋ ਐਮਐਸਐਮਈ ਕਸਟਮਰ ਨੇ, ਜਿੱਦਾਂ ਇੱਕ ਵਾਰੀ ਲਿਮਟ ਬਣਾ ਦਿੱਤੀ ਜਾਂਦੀ ਸੀ, ਉਹਦੇ ਨਾਲ ਹੀ ਜੇ ਕਸਟਮਰ ਨੂੰ ਅਚਨਚੇਤ ਕਿਤੇ ਜ਼ਰੂਰਤ ਪੈ ਜਾਂਦੀ ਹੈ ਤੇ ਉਹਦੇ ਨਾਲ ਹੀ ਅਸੀਂ ਹੁਣ stand by letter of credit ਵੀ ਦੇਣੀ ਸ਼ੁਰੂ ਕਰ ਦਿੱਤੀ ਗਈ ਹੈ, ਜਿਹਦੇ ਨਾਲ ਕਿ ਉਹਨੂੰ ਜਿਹੜੀ ਵੀ ਉਹਦੀ ਐਕਸੈਸ ਲਿਮਟ ਹੈ ਉਹਦਾ 10% ਤੱਕ ਉਹ ਇਮੀਡੀਏਟਲੀ ਕਦੀ ਵੀ ਹੈ ਉਹ ਆਪਣੀ 90 ਦਿਨ ਵਾਸਤੇ ਉਹਨੂੰ ਅਵੇਲ ਕਰ ਸਕਦਾ ਹੈ।
ਬੈਂਕ ਦੀ ਕੀ ਨਵੀਆਂ ਸਕੀਮਾਂ ਆ ਰਹੀਆਂ ਨੇ, ਕਸਟਮਰ ਕੈਸਾ
ਬੈਂਕ ਦੀਆਂ ਐਮਐਸਐਮਈ ਵਾਸਤੇ ਤਾਂ ਅਲੱਗ ਤੋਂ ਸਕੀਮਾਂ ਆਈਆਂ ਹੀ ਆਈਆਂ ਨੇ। ਨਾਲ ਹੀ ਬੈਂਕ ਨੇ ਕਸਟਮਰ ਨੂੰ ਇਹ ਵੀ ਜਾਣਕਾਰੀ ਕਰਾਈ ਗਈ ਕਿ ਬੈਂਕ ਨੇ ਆਪਣੇ ਜੋ ਐਸਟੀਪੀ ਜਰਨੀ ਦੇ ਥਰੂ ਕਾਰ ਲੋਨ, ਪੀਐਸਪੀ ਈ ਵਾਹਨ, ਪੀਐਸਪੀ ਈ ਆਪਣਾ ਘਰ ਤੇ ਜਿਹੜਾ ਇਨੀਸ਼ੀਏਟਿਵ ਲਏ ਨੇ, ਜਿਹਦੇ ਵਿੱਚ ਕਸਟਮਰ ਬੈਂਕ ਦੀਆਂ ਜੋ ਵੀ ਸਕੀਮ ਨੇ, ਉਹਨਾਂ ਦਾ ਬੈਨੀਫਿਟ ਆਨਲਾਈਨ ਵੇ ਨਾਲ ਲੈ ਸਕਦਾ ਆ। ਘਰ ਬੈਠੇ ਹੀ ਆਪਣਾ ਉਹ ਆਪਣਾ car loan, home loan sanction ਕਰਵਾ ਪਾਏ।